السلام علیکم جی۔ ਸਰਬ ਸਾਂਝੇ ਭਾਈਚਾਰੇ ਨੂੰ ਸਾਰੇ ਨੂੰ, ਜਿੰਨੇ ਵੀ ਗਰੁੱਪਾਂ ਦੇ ਨਾਲ ਜੁੜੇ ਹੋਏ ਹੋ, ਚਾਹੇ ਕੋਈ ਪਸਮਾਂਦਾ ਸਮਾਜ ਦਾ ਗਰੁੱਪ ਹੈ, ਚਾਹੇ ਕੋਈ ਸਾਡੇ ਸੂਫੀ ਇਨਕਲਾਬ ਹੈ, ਜਿਹਦੇ ਵਿੱਚ ਸ਼ੌਕੀ ਬਾਬਾ ਜੀ ਉਹਨਾਂ ਦੇ ਐਡਮਿਨ ਨੇ ਸੂਫੀ ਇਨਕਲਾਬ ਦੇ। ਔਰ ਅੱਜ ਮੇਰੇ ਗਰੀਬ ਖਾਨੇ ਮੇਰੇ ਬਾਬਾ ਕਾਲੇ ਸ਼ਾਹ ਕਾਦਰੀ ਜੀ ਦੇ ਸਾਹਿਬਜ਼ਾਦੇ ਇਰਫਾਨ ਕਾਦਰੀ ਜੀ ਆਏ ਔਰ ਸ਼ੌਕੀ ਬਾਬਾ ਜੀ ਆਏ। ਔਰ ਸ਼ੌਕੀ ਬਾਬਾ ਦੇ ਨਾਲ ਸਾਡੇ ਹਰਮਨ। ਹਰਮਨ ਬੇਟਾ ਆਇਆ। ਇਹ ਵੀ ਸਾਡੇ ਜੱਟ ਸਮਾਜ ਨਾਲ ਸੰਬੰਧ ਰੱਖਦਾ। ਔਰ ਸ਼ੌਕੀ ਮੇਰਾ ਬੱਚਾ, ਮੇਰਾ ਭਤੀਜਾ। ਔਰ ਇਸ ਤਰ੍ਹਾਂ ਹੀ ਸਾਡੇ ਕਾਲੇ ਸ਼ਾਹ ਕਾਦਰੀ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ ਔਰ ਮੇਰੇ ਵੱਡੇ ਸੀ ਉਹ। ਔਰ ਉਹਨਾਂ ਦਾ ਸਾਹਿਬਜ਼ਾਦਾ ਜਿਹੜਾ ਉਹ ਆਇਆ ਇਰਫਾਨ ਕਾਦਰੀ, ਉਹ ਵੀ ਸਾਡਾ ਬੱਚਾ। ਔਰ ਸਾਥੀਓ, ਜੋ ਵੀ ਅਸੀਂ ਦੀਨ ਇਸਲਾਮ ਬਾਰੇ ਕੰਮ ਕਰਦੇ ਹਾਂ, ਉਹ ਸਾਰੇ ਲੋਕ ਅਸੀਂ ਸੂਫੀ ਲੋਕ ਸਰਬ ਸਾਂਝਾ ਭਾਈਚਾਰਾ ਰਲ ਕੇ ਕਰਾਂਗੇ। ਔਰ ਜਿਹੜੇ ਲੋਕ ਸਾਡੇ ਦੀਨ ਇਸਲਾਮ ਤੋਂ ਖੁੰਝੇ ਹੋਏ ਨੇ ਜਾਂ ਕਿਸੇ ਨੂੰ ਨਹੀਂ ਪਤਾ, ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅੱਜ ਮੈਂ ਸ਼ੌਕੀ ਬਾਬਾ ਜੀ ਔਰ ਮੇਰੇ ਕੋਲੇ ਆਏ ਇਹ ਮਹਿਮਾਨ ਨਵਾਜ਼ੀ ਚ ਹੈ ਤਾਂ ਮੇਰੇ ਬੱਚੇ, ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਮਾੜੇ ਜਿਹੇ ਸੁਨੇਹੇ ਤੋਂ ਔਰ ਇਸ ਘਰ ਦੇ ਵਿੱਚ ਆ ਕੇ ਇਹਨਾਂ ਨੇ ਆਪਣੀ ਆਮਦ ਕੀਤੀ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਸ਼ੌਕੀ ਬਾਬਾ ਜੀ ਮੇਰੇ ਤੇ ਮੈਂ ਸ਼ੌਕੀ ਬਾਬਾ ਦਾ, ਇਹ ਪਰਿਵਾਰ ਮੇਰਾ ਹੀ ਹੈ, ਮੇਰੇ ਬੱਚੇ।
ਬੇਸ਼ੱਕ ਜੀ, ਅਸੀਂ ਅੱਜ ਬਾਬਾ ਬੂਟੇ ਸ਼ਾਹ ਕੋਲੇ ਪਹੁੰਚੇ ਹਾਂ, ਕਿਉਂਕਿ ਜੋ ਵੀ ਇਖਤਲਾਫ ਚੱਲ ਰਿਹਾ ਸੀ, ਉਹ ਮਿਲੇ ਤੋਂ ਬਿਨਾਂ ਤਾਂ ਖਤਮ ਨਹੀਂ ਹੁੰਦਾ ਹੁੰਦਾ। ਬਾਕੀ ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ, ਮਿਲ ਕੇ ਇੱਕ ਦੂਸਰੇ ਦੀ ਵਿਚਾਰਧਾਰਾ ਨੂੰ ਜਾਣਦੇ ਹਾਂ, ਉਹ ਫਰਕ ਨਿਕਲ ਜਾਂਦੇ ਨੇ। ਬਾਬਾ ਬੂਟੇ ਸ਼ਾਹ ਜੀ ਨੇ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਜਿਸ ਮਕਸਦ ਨੂੰ ਚੱਲੇ ਹੋਏ ਆ, ਆਪਾਂ ਉਹਨੂੰ ਵੀ ਪੂਰਾ ਕਰਾਂਗੇ। ਤੇ ਬਾਕੀ ਪਿਆਰ ਮੁਹੱਬਤ ਦੇ ਨਾਲ ਕਿ ਅਸੀਂ ਤੁਹਾਨੂੰ ਰਾਏ ਮਸ਼ਵਰਾ ਦੇਵਾਂਗੇ, ਉਸ ਰਾਏ ਮਸ਼ਵਰੇ ਦੇ ਨਾਲ ਚੱਲਾਂਗੇ, ਸਾਰੇ ਜਣੇ ਰਲ ਕੇ ਕੰਮ ਕਰਾਂਗੇ। ਜੋ ਸਾਡੇ ਦੀਨ ਤੋਂ ਭਟਕੇ ਹੋਏ ਨੇ ਜਾਂ ਸਿੱਖਿਆ ਲੈਣਾ ਚਾਹੁੰਦੇ ਨੇ, ਬਜ਼ੁਰਗੀ ਲੈਣ ਦੀ, ਪੀਰੀ ਫਕੀਰੀ ਲੈਣ ਵਾਲੇ ਨਹੀਂ ਪਤਾ ਕੁਛ, ਉਹ ਵੀ ਸਾਡੇ ਭਰਾ ਨੇ। ਸਾਡਾ ਮੇਨ ਮਕਸਦ ਇਹੀ ਆ ਕਿ ਉਹਨਾਂ ਲੋਕਾਂ ਨੂੰ ਜੋ ਦੀਨ ਬਾਰੇ, ਜੋ ਤਰੀਕਤੇ ਫੁਕਰਾ ਬਾਰੇ ਨਹੀਂ, ਮਤਲਬ ਘੱਟ ਗਿਆਨ ਆ, ਤਾਂ ਸਾਡੀ ਕੋਸ਼ਿਸ਼ ਇਹੀ ਹੋਊਗੀ ਉਹਨਾਂ ਨਾਲ ਬੜੇ ਪਿਆਰ ਮੁਹੱਬਤ ਨਾਲ ਜਾ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਮਹਿਫਲਾਂ ਦੇ ਵਿੱਚ, ਉਹਨਾਂ ਦੇ ਪ੍ਰੋਗਰਾਮਾਂ ਵਿੱਚ ਵੀ ਸ਼ਾਮਲ ਹੋਵਾਂਗੇ। ਇਨਸ਼ਾ ਅੱਲਾਹ ਤਾਲਾ ਉਹ ਸਾਡੇ ਭਰਾ ਨੇ। ਅਸੀਂ ਹੌਲੀ ਹੌਲੀ ਬਾਬਾ ਬੂਟੇ ਸ਼ਾਹ ਦੇ ਸਹਿਯੋਗ ਦੇ ਨਾਲ, ਸਾਡੇ ਬਾਬਾ ਰਹਿਮਾਨ ਕਾਦਰੀ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਤੇ ਇਨਸ਼ਾ ਅੱਲਾਹ ਅਸੀਂ ਕਾਮਯਾਬ ਹੋਵਾਂਗੇ ਆਪਣੇ ਮਕਸਦਾਂ ਦੇ ਵਿੱਚ ਔਰ ਪਿਆਰ ਮੁਹੱਬਤ ਨੂੰ ਕਾਇਮ ਕਰਾਂਗੇ, ਕਿਉਂਕਿ ਸਰਬ ਸਾਂਝਾ ਭਾਈਚਾਰਾ, ਸੂਫੀ ਲੋਕ, ਇਹਨਾਂ ਨੇ ਪਿਆਰ ਮੁਹੱਬਤ ਹੀ ਵੰਡਣਾ ਸਿਖਾਇਆ ਔਰ ਪਿਆਰ ਮੁਹੱਬਤ ਹੀ ਵੰਡਣ ਦੀ ਕੋਸ਼ਿਸ਼ ਕਰ ਰਹੇ ਹਾਂ। ਚਲੋ, ਸਾਡੇ ਨਾਲੋਂ ਤਜਰਬਾ ਬਾਬਾ ਜੀ ਦਾ ਜ਼ਿਆਦਾ ਗਾ, ਅਸੀਂ ਹਜੇ ਬੱਚੇ ਹਾਂ ਤੇ ਮੈਸੇਜ ਇਹਨਾਂ ਦਾ ਵੀ ਉਹੀ ਆ ਤੇ ਮੈਸੇਜ ਸਾਡਾ ਵੀ ਉਹੀ ਆ, ਬਸ ਕਮ ਕਰਨ ਦਾ ਤਰੀਕਾ ਹੁੰਦਾ। ਤੇ ਅਸੀਂ ਕਿਤੇ, ਹਾਂ, ਇਹਨਾਂ ਕੋਲੋਂ ਵੀ ਸਿੱਖਣ ਨੂੰ ਮਿਲਿਆ। ਅਗਰ ਕੋਈ ਗੱਲਬਾਤ ਦੇ ਵਿੱਚ ਘਾਟ ਵਾਧ ਹੋਊਗੀ ਤਾਂ ਇਹਨਾਂ ਕੋਲੋਂ ਵੀ ਰਾਏ ਮਸ਼ਵਰਾ ਲੈ ਕੇ ਚੱਲਾਂਗੇ। ਹਾਂ, ਅਦਰਵਾਈਜ਼ ਕੋਈ ਸਾਡੀ ਕਿਸੇ ਇਸ ਗੱਲਬਾਤ ਨਾਲ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਸਾਨੂੰ ਮਾਫ ਕਰਿਓ, ਕਿਉਂਕਿ ਸਾਡਾ ਕੰਮ ਪਿਆਰ ਮੁਹੱਬਤ ਵੰਡਣਾ ਔਰ ਤਰੀਕਤ ਫੁਕਰਾ ਨੂੰ ਸਹੀ ਢੰਗ ਨਾਲ ਪੇਸ਼ ਕਰਨਾ ਦੁਨੀਆ ਸਾਹਮਣੇ।
ਬੇਸ਼ੱਕ, ਬੇਸ਼ੱਕ।
ਤੇ ਬਾਕੀ ਧੰਨਵਾਦ ਕਰਦੇ ਹਾਂ ਸਾਰੇ ਗਰੁੱਪ ਵਾਲਿਆਂ ਦਾ ਤੇ ਸਾਰੇ ਗਰੁੱਪਾਂ ਨੂੰ। ਮੈਨੂੰ ਉਮੀਦ ਹੈ ਕਿ ਸਾਰੇ ਸਾਡੀਆਂ ਗੱਲਾਂ ਬਾਤਾਂ ਨਾਲ ਸਹਿਮਤ ਹੋਵੋਗੇ। ਬਾਕੀ ਇਸ ਤੋਂ ਬਾਅਦ ਕੋਈ ਇਖਤਲਾਫ ਨਹੀਂ, ਅਸੀਂ ਪਿਆਰ ਮੁਹੱਬਤ ਨਾਲ ਸਾਰਿਆਂ ਨੇ ਰਲ ਕੇ ਕੰਮ ਕਰਨਾ। ਜੋ ਵੀ ਵਿਸ਼ੇ ਹੋਣਗੇ ਸਾਡੇ ਸੂਫੀ ਲਾਈਨ ਦੇ ਨਾਲ, ਅੱਲਾ ਚਾਹੇ ਸਾਰੇ ਵਿਸ਼ਿਆਂ ਤੇ ਵਧੀਆ ਰਲ ਕੇ ਕੰਮ ਕਰਾਂਗੇ।
ਅਸਲਾਮ ਅਲੈਕੁਮ। ਮੈਂ ਰਹਿਮਾਨ ਕਾਦਰੀ, ਦਰਬਾਰ ਸਾਈਂ ਕਾਲੇ ਸ਼ਾਹ ਕਾਦਰੀ, ਸੂਫੀ ਇਨਕਲਾਬ ਗਰੁੱਪ ਦਾ ਮੈਂ ਪ੍ਰਧਾਨ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਜੀ ਬਾਬਾ ਬੂਟੇ ਸ਼ਾਹ ਸਰਕਾਰ ਕੋਲੇ ਆਏ ਹਾਂ ਤੇ ਇਹਨਾਂ ਨੇ ਸਾਡੀ ਬਹੁਤ ਵਧੀਆ ਮਹਿਮਾਨ ਨਵਾਜ਼ੀ ਕਰੀ ਹੈ। ਕੁਛ ਸ਼ਬਦਾਂ ਦਾ ਹੇਰ ਫੇਰ ਸੀ, ਸਾਡੇ ਨਹੀਂ ਮਿਲ ਰਹੇ ਤੇ ਅੱਜ ਉਹ ਵਿਚਾਰ ਸਾਡੇ ਆਪਸ ਵਿੱਚ ਮਿਲ ਗਏ ਨੇ। ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕਰਿਆ ਤੇ ਹੁਣ ਇਨਸ਼ਾਅੱਲਾ ਅਸੀਂ ਇਹ ਸੂਫੀ ਇਨਕਲਾਬ ਗਰੁੱਪ ਨੂੰ ਅਸੀਂ ਰਲ ਕੇ ਹੀ ਚਲਾਵਾਂਗੇ। ਬਾਕੀ ਅਸੀਂ ਇਹਨਾਂ ਦੇ ਬੱਚੇ ਹਾਂ, ਅਗਰ ਸਾਡੇ ਤੋਂ ਕੋਈ ਐਸੀ ਕੋਈ ਗੱਲਬਾਤ ਹੋ ਗਈ, ਕੋਈ ਸ਼ਾਨ ਦੇ ਖਿਲਾਫ ਕਿਸੇ ਨੂੰ ਵੀ ਬੋਲਿਆ ਗਿਆ ਪਸਮਾਂਦਾ ਗਰੁੱਪ ਦੇ ਵਿੱਚ, ਤਾਂ ਉਹਦੇ ਲਈ ਅਸੀਂ ਸੌਰੀ ਫੀਲ ਕਰਦੇ ਹਾਂ। ਅਸਲਾਮ ਅਲੈਕੁਮ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡਾ ਵੀ।